ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ। ਜਿਹੜੀ ਇਸ ਵੇਲੇ ਸਾਡੀ ਪੁਰਾਣੀ, ਹੁਣ ਤਾਂ ਚਲੋ ਇਲੈਕਸ਼ਨ ਡਿਕਲੇਅਰ ਹੋ ਗਏ, ਜਿਹੜੀ ਐਨ ਡੀ ਏ ਸਰਕਾਰ ਹੈ, ਉਹਨੇ ਸਭ ਨੂੰ ਨਾਅਰਾ ਦਿੱਤਾ ਸੀ ਸਬਕਾ ਸਾਥ ਸਬਕਾ ਵਿਕਾਸ। ਕੀ ਇਹ ਪੂਰੀ ਤਰ੍ਹਾਂ ਖਰਾ ਉਤਰਿਆ ਕਿ ਇਕੱਲਾ ਨਾਅਰਾ ਬਣ ਕੇ ਰਹਿ ਗਿਆ, ਕਿ ਇਹ ਲੋਕਾਂ ਨਾਲ ਇੱਕ ਤਰ੍ਹਾਂ ਦਾ ਠੱਗੀ ਵਾਲਾ ਕੰਮ ਹੋ ਗਿਆ? ਕਿਉਂਕਿ ਜਿਹੜੀ ਵਿਸ਼ਵ ਨਾ ਬਰਾਬਰੀ ਦੀ ਜਿਹੜੀ ਹਾਲ ਹੀ 'ਚ ਜਿਹੜੀ ਰਿਪੋਰਟ ਜਾਰੀ ਹੋਈ ਹੈ, ਉਹਦੇ 'ਚ ਕਿਹਾ ਗਿਆ ਕਿ ਜਿਹੜੀ ਦੇਸ਼ ਦੀ ਚਾਲੀ ਪਰਸੈਂਟ ਤੋਂ ਜਿਹੜੀ ਵੱਧ ਦੀ ਸਰਮਾਇਆ ਉਹ ਸਿਰਫ ਇੱਕ ਪਰਸੈਂਟ ਲੋਕਾਂ ਕੋਲ ਹੈ। ਚਾਲੀ ਪਰਸੈਂਟ ਸਰਮਾਇਆ ਸਿਰਫ ਇੱਕ ਪਰਸੈਂਟ ਲੋਕਾਂ ਕੋਲ ਹੈ, ਅਤੇ ਇਹ ਜਿਹੜਾ ਸਰਮਾਇਆ ਉਹਨਾਂ ਦਾ ਕਈ ਗੁਣਾ ਵਧਿਆ। ਉਹ ਕਿਹੜੇ ਸਾਲਾਂ 'ਚ ਵਧਿਆ? ਜਦ ਦੀ ਸਾਡੀ ਐਨ ਡੀ ਏ ਸਰਕਾਰ ਸੱਤਾ 'ਚ ਆਈ ਸੀ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦਾ। ਇਹ ਇੱਕ ਬੜੀ ਹੈਰਾਨੀ ਦੀ ਗੱਲ ਆ ਕਿ ਸਬਕਾ ਸਾਥ ਸਬਕਾ ਵਿਕਾਸ ਦਾ ਨਾਅਰਾ ਸਿਰਫ ਇੱਕ ਪਰਸੈਂਟ ਲੋਕਾਂ ਨੂੰ ਬੜਾ ਕਾਰਗਰ ਸਾਬਤ ਹੋਇਆ। ਅਤੇ ਇਹਦੇ ਬਾਰੇ ਸਾਡੀਆਂ ਵਿਰੋਧੀ ਧਿਰਾਂ ਵੀ ਆਵਾਜ਼ ਉਠਾਉਂਦੀਆਂ ਰਹੀਆਂ ਕਿ ਸਰਕਾਰ ਆਪਣਾ ਜਿਹੜਾ ਧਿਆਨ ਹੈ ਜਾਂ ਨੀਤੀਆਂ ਨੇ ਉਹ ਆਮ ਲੋਕਾਂ ਤੋਂ ਜਾਂ ਗਰੀਬਾਂ ਨੂੰ ਛੱਡ ਕੇ ਇੱਕ ਸਰਮਾਏਦਾਰਾਂ ਨੂੰ ਜਾਂ ਕਾਰਪੋਰੇਟ ਜਗਤ ਨੂੰ ਦੇ ਰਹੀਆਂ ਨੇ, ਅਤੇ ਇਹ ਕਿਤੇ ਜਾ ਕੇ ਇਹ ਬਹੁਤ ਸੱਚੀ ਵੀ ਲੱਗਦੀ ਹੈ ਜਿਹੜੀ ਇਹ ਅੰਕੜੇ ਪੇਸ਼ ਹੋਏ ਨੇ। ਇਹ ਤੋਂ ਇਲਾਵਾ ਜੇ ਆਪਾਂ ਦੇਖੀਏ, ਸਰਕਾਰ ਇਹ ਵੀ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦਾ ਬੜਾ ਵਿਕਾਸ ਕੀਤਾ ਹੈ, ਹੈ ਨਾ, ਉਹਨਾਂ ਨੂੰ ਰੋਟੀ ਕੱਪੜਾ ਮਕਾਨ ਜਾਂ ਤਰ੍ਹਾਂ ਤਰ੍ਹਾਂ ਦੀਆਂ ਕੀਤੀ ਹੈ ਵੀ ਸਾਡਾ ਬੜਾ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਬਹੁਤ ਜ਼ਿਆਦਾ ਚੱਕਤਾ। ਪਰ ਜਿਹੜਾ ਸੰਯੁਕਤ ਰਾਸ਼ਟਰ ਮਨੁੱਖੀ ਵਿਕਾਸ ਦੇ ਅੰਕੜੇ ਹੈ ਉਹ ਉਸ ਤੋਂ ਵੀ ਵੱਖਰੇ ਦੱਸ ਰਹੇ ਨੇ। ਉਹ ਕਹਿੰਦੇ ਨੇ ਵੀ ਜਿਹੜੇ ਇੱਕ ਸੌ ਤਰਾਨਵੇਂ ਦੇਸ਼ਾਂ ਦੇ ਵਿੱਚੋਂ ਮਨੁੱਖੀ ਵਿਕਾਸ ਦੇ ਮਾਮਲੇ 'ਚ ਭਾਰਤ ਦਾ ਜਿਹੜਾ ਸਥਾਨ ਹੈ ਉਹ ਇੱਕ ਸੌ ਚੌਂਤੀਵਾਂ ਸਥਾਨ ਹੈ, ਜਦਕਿ ਪਿਛਲੇ ਸਾਲ ਇੱਕ ਸੌ ਬਾਨਵੇਂ ਮੁਲਕਾਂ 'ਚੋਂ ਇਹ ਇੱਕ ਸੌ ਪੈਂਤੀਵਾਂ ਸੀਗਾ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਬ ਲੋਕਾਂ ਦਾ ਜੀਵਨ ਪੱਧਰ ਬਹੁਤ ਜ਼ਿਆਦਾ ਉੱਪਰ ਹੋ ਗਿਆ, ਦੁਨੀਆ ਵਾਸਤੇ ਅਸੀਂ ਬੜੀ ਵੱਡੀ ਆਰਥਿਕ ਮਹਾਂਸ਼ਕਤੀ ਬਣ ਗਏ, ਅਤੇ ਉਹਦੇ ਦੇ ਉਹਦੇ ਮੁਲਕ ਦੇ ਲੋਕਾਂ ਦੀ ਹਾਲਤ ਦੇਖੋ ਕਿਹੜੇ ਹਾਲਤ 'ਚ ਹੈ ਵੀ ਉਹ ਇੱਕ ਸੌ ਤਰਾਨਵੇਂ ਮੁਲਕਾਂ 'ਚ ਇੱਕ ਸੌ ਚੌਂਤੀਵੇਂ ਪੈਂਤੀਵੇਂ ਸਥਾਨ 'ਤੇ ਨੇ, ਅਤੇ ਇਹ ਪਿਛਲੇ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ। ਇਹ ਇੱਕ ਤਰਾਸਦੀ ਹੋਈ ਹੈ ਕਿ ਲੋਕਾਂ ਨੂੰ ਕਿਹਾ ਕੀ ਜਾ ਰਿਹਾ ਅਤੇ ਉਹ ਨਿਕਲ ਕੀ ਰਿਹਾ ਜਿਹੜੇ ਅੰਕੜੇ। ਮਨੁੱਖੀ ਵਿਕਾਸ ਅੰਕੜਿਆਂ 'ਚ ਕੀ ਕੀ ਆਉਂਦਾ? ਸਾਡੇ ਸਾਡੇ ਆਉਂਦਾ ਵੀ ਸਿੱਖਿਆ 'ਚ ਲੋਕਾਂ ਦਾ ਕਿੰਨਾ ਮਿਲ ਰਹੀ ਹੈ, ਉਹਨਾਂ ਦੇ ਸਿਹਤ 'ਤੇ ਕਿੰਨਾ ਹੋ ਰਿਹਾ ਅਤੇ ਉਹਨਾਂ ਦੀ ਜਿਹੜੀ ਪ੍ਰਤੀ ਵਿਅਕਤੀ ਆਮਦਨ ਆ ਉਹ ਕਿੰਨੀ ਹੈ। ਇਸ ਮਾਮਲੇ 'ਚ ਸਾਡਾ ਹਾਲ ਇਸ ਵੇਲੇ ਦੇਖਿਆ ਜਾ ਸਕਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਦੂਜੀ ਗੱਲ ਹੈ, ਜੇ ਅਸੀਂ ਦੇਖੀਏ ਕਿ ਸਾਡੀ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਅਸੀਂ ਗਰੀਬੀ ਨੂੰ ਬਹੁਤ ਵੱਡੇ ਪੱਧਰ 'ਤੇ ਸਾਡੇ ਜਿਹੜੇ ਆਈ ਹੈ, ਅਸੀਂ ਗਰੀਬਾਂ ਦਾ ਬੜਾ ਵਿਕਾਸ ਕੀਤਾ, ਗਰੀਬੀ ਘਟਾਤੀ ਹੈ, ਵੀ ਹੁਣ ਸਾਡੇ ਦੇਸ਼ 'ਚ ਸਿਰਫ ਪੰਜ ਕਰੋੜ ਗਰੀਬ ਹੀ ਰਹਿ ਗਏ। ਹੁਣ ਗਰੀਬ ਕਿਹੜਾ? ਗਰੀਬ ਜਿਹੜਾ, ਜਿਹੜੇ ਅੰਕੜੇ ਸਰਕਾਰੀ ਕਹਿੰਦੇ ਨੇ, ਉਹ ਤਾਂ ਇਹ ਕਹਿੰਦੇ ਨੇ ਕਿ ਜਿਹੜਾ ਸ਼ਹਿਰ ਦਾ ਬੰਦਾ ਬੱਤੀ ਰੁਪਏ ਕਮਾਉਂਦਾ ਦਿਨ 'ਚ ਤੇ ਪਿੰਡ ਦਾ ਇੱਕ ਸਤਾਈ ਰੁਪਏ ਕਮਾਉਂਦਾ, ਉਹ ਗਰੀਬੀ ਰੇਖਾ ਤੋਂ ਉੱਪਰ ਆ ਗਿਆ। ਇਹ ਸਰਕਾਰ ਦੇ ਅੰਕੜੇ ਨੇ ਵੀ ਜਿਹੜਾ ਬੱਤੀ ਕਮਾਉਂਦਾ ਸ਼ਹਿਰ ਤੇ ਸਤਾਈ ਕਮਾਉਂਦਾ ਪਿੰਡ ਵਾਲਾ, ਉਹ ਸਮਝੋ ਗਰੀਬੀ ਰੇਖਾ ਤੋਂ ਉੱਪਰ ਆ ਗਿਆ। ਬੜੀ ਹੈਰਾਨੀ ਦੀ ਗੱਲ ਹੈ ਕਿ ਜਿੱਥੇ ਆਟਾ ਹੀ ਚਾਲੀ ਰੁਪਏ ਕਿੱਲੋ ਨੂੰ ਹੋ ਚੱਲਿਆ, ਉੱਥੇ ਇੱਕ ਇਹ ਕਹਿਣਾ ਕਿ ਉਹ ਗਰੀਬੀ ਰੇਖਾ ਤੋਂ ਉੱਪਰ ਹੋ ਗਿਆ। ਜੇ ਇਹ ਗੱਲ ਹੈ ਤਾਂ ਫਿਰ ਜਿਹੜੇ ਅੱਸੀ ਕਰੋੜ ਤੋਂ ਵੱਧ ਜਨਤਾ ਨੂੰ ਸਰਕਾਰ ਮੁਫਤ ਅਨਾਜ ਦੇ ਰਹੀ ਹੈ, ਇਹ ਕਿਹੜੇ ਖਾਤੇ 'ਚ ਜਾ ਰਹੇ ਨੇ? ਉਹ ਗਰੀਬ ਨਹੀਂ ਹੈਗੇ ਕਿ ਜਾਂ ਫਿਰ ਉੱਦਾਂ ਹੀ ਇੱਕ ਆਮ ਲੋਕਾਂ ਨਾਲ ਇੱਕ ਵਾਅਦੇ ਕਰਕੇ ਜਾਂ ਉਹਨਾਂ ਨੂੰ ਅੰਕੜਿਆਂ ਦੀ ਗੇਮ ਖੇਡ ਕੇ ਉਹਨਾਂ ਨਾਲ ਗੁੰਮਰਾਹ ਕੀਤਾ ਜਾ ਰਿਹਾ? ਦੂਜੀ ਗੱਲ ਫਿਰ ਇੱਕ ਆਉਂਦੀ ਹੈ ਮਹਿੰਗਾਈ ਦੀ। ਮਹਿੰਗਾਈ ਬਾਰੇ ਸਰਕਾਰ ਕਹਿੰਦੀ ਕਿ ਮਹਿੰਗਾਈ ਨੂੰ ਅਸੀਂ ਬੜਾ ਕੰਟਰੋਲ ਕੀਤਾ। ਹਾਲਾਂਕਿ ਸਰਕਾਰ ਦੱਸਦੀ ਹੈ ਕਿ ਇਸ ਵੇਲੇ ਜਿਹੜੀ ਸਾਡੀ ਇਸ ਵੇਲੇ ਮੌਜੂਦਾ ਜਿਹੜੀ ਅੰਕੜੇ ਜਾਰੀ ਹੋਏ ਸੀ, ਉਹ ਸੀਗੇ ਵੀ ਇਸ ਵੇਲੇ ਦੇਸ਼ 'ਚ ਪੰਜ ਪੁਆਇੰਟ ਨੌ ਪਰਸੈਂਟ ਮਹਿੰਗਾਈ ਦਰ ਹੈ, ਪਰ ਇਹ ਕਿਤੋਂ ਹੋ ਸਕਦਾ ਕਿਤੇ ਵੱਧ ਵੀ ਹੋਵੇ। ਇਹਦਾ ਕਾਰਨ ਇਹ ਹੈ ਕਿ ਜਿਸ ਮੁਲਕ 'ਚ ਲਸਣ ਪੰਜ ਸੌ ਰੁਪਏ ਕਿੱਲੋ ਨੂੰ ਵਿਕਿਆ, ਟਮਾਟਰ ਢਾਈ ਤਿੰਨ ਸੌ ਰੁਪਏ ਕਿੱਲੋ ਨੂੰ ਹੋ ਗਿਆ, ਪਿਆਜ਼ ਸੌ ਰੁਪਏ ਤੋਂ ਵੱਧ ਨੂੰ ਗਿਆ, ਉੱਥੇ ਇੰਨੀ ਮਹਿੰਗਾਈ ਥੋੜ੍ਹੀ ਕਹਿੰਦੇ ਵੀ ਹਜ਼ਮ ਹੋਣ ਵਾਲੀ ਗੱਲ ਨਹੀਂ। ਇਹ 'ਤੇ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਇੱਕ ਤਰ੍ਹਾਂ ਦੀ ਇੱਕ ਪਾਰਦਰਸ਼ਤਾ ਲਿਆਉਣੀ ਚਾਹੀਦੀ ਹੈ ਕਿ ਇਹ ਮਹਿੰਗਾਈ ਦੇ ਜਿਹੜੇ ਅੰਕੜੇ ਨੇ ਇਹ ਵੀ ਸਹੀ ਹੋਣੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸਲ 'ਚ ਮਹਿੰਗਾਈ ਕਿਉਂ ਹੋ ਰਹੀ ਹੈ, ਇੰਨੀ ਜ਼ਿਆਦਾ ਮਹਿੰਗਾਈ ਕਿਉਂ ਹੈ। ਕਿ ਸਭ ਨੂੰ ਪਤਾ ਕਿ ਲੋਕਾਂ ਦੀ ਜਿਹੜੀ ਮਹਿ ਮਹਿੰਗਾਈ ਕਾਰਨ ਲੋਕਾਂ ਦੀ ਜਿਹੜੀ ਜਮ੍ਹਾਂ ਪੂੰਜੀ ਹੈ ਜਾਂ ਉਹਨਾਂ ਦੇ ਜਿਹੜੇ ਖਰਚ ਨੇ ਉਹ ਬਹੁਤ ਵੱਧ ਗਏ ਨੇ ਅਤੇ ਜਮ੍ਹਾਂ ਪੂੰਜੀ ਉਹਨਾਂ ਦੀ ਆਸਤਾ ਆਸਤਾ ਘਟਦੀ ਜਾ ਰਹੀ ਹੈ। ਅਤੇ ਇਹ ਇੱਕ ਸਰਕਾਰੀ ਅੰਕੜੇ ਵੀ ਨੇ ਕਿ ਦੇਸ਼ ਦੇ ਵਿੱਚ ਵਾਸੀਆਂ ਦੀ ਜਿਹੜੀ ਜਮ੍ਹਾਂ ਪੂੰਜੀ ਸੀਗੀ ਉਹ ਘਟੀ ਹੈ, ਅਤੇ ਇਹਦਾ ਇੱਕ ਵੱਡਾ ਆਰਥਿਕ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਦੀ ਜਿਹੜੀ ਆਰਥਿਕ ਜਿਹੜੀ ਹਾਲਤ 'ਤੇ ਵੀ ਅਸਰ ਪੈ ਸਕਦਾ, ਕਿਉਂਕਿ ਜਾਂ ਲੋਕਾਂ ਦਾ ਪੈਸੇ ਨਹੀਂ ਬੈਂਕ 'ਚ ਹੋਣਾ ਜਾਂ ਬੈਂਕਾਂ ਕੋਲ ਜਾਂ ਹੋਰ ਸੰਸਥਾਵਾਂ ਕੋਲ ਪੈਸੇ ਨਹੀਂ ਹੋਊ, ਚੱਲਣਗੀਆਂ ਕਿਵੇਂ? ਇਹ 'ਤੇ ਇੱਕ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ। ਦੂਜਾ ਬੇਰੁਜ਼ਗਾਰੀ ਦੀਆਂ ਗੱਲਾਂ ਹੁੰਦੀਆਂ ਵੀ ਇਸ ਵੇਲੇ ਸਾਡੀਆਂ ਛੇ ਪੁਆਇੰਟ ਅੱਠ ਦੀ ਦਰ ਨਾਲ ਸਾਡੀ ਬੇਰੁਜ਼ਗਾਰੀ, ਪਰ ਜੇ ਇੱਕ ਨੌਕਰੀ ਆਉਂਦੀ ਉੱਥੇ ਹਜ਼ਾਰਾਂ ਲੱਖਾਂ ਬੰਦੇ ਆ ਜਾਂਦੇ ਨੇ। ਇਹਦੇ ਅੰਕੜੇ ਵੀ ਥੋੜ੍ਹੇ ਸਪਸ਼ਟ ਹੋਣੇ ਚਾਹੀਦੇ ਨੇ। ਪਰ ਜਿਹੜੀ ਇੱਕ ਹੈਰਾਨੀ ਦੀ ਗੱਲ ਹੋਈ ਹੈ, ਜਿਵੇਂ ਆਪਾਂ ਗੱਲ ਕੀਤੀ ਹੈ ਮਹਿੰਗਾਈ ਨਹੀਂ ਹੈਗੀ, ਤਾਂ ਵਾਕਈ ਜੇ ਸਰਕਾਰ ਨੂੰ ਲੱਗਦਾ ਜੇ ਮਹਿੰਗਾਈ ਨਹੀਂ, ਤਾਂ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੁਣ ਡਿਕਲੇਅਰ ਹੋਈ ਹੈ, ਆਪਾਂ ਤਾਜ਼ੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਜਿਹੜੇ ਜਿਹੜੇ ਖਰਚੇ ਨੇ, ਉਮੀਦਵਾਰਾਂ ਦੇ ਖਰਚੇ ਨੇ, ਉਹ ਪੰਦਰਾਂ ਤੋਂ ਪੰਜਾਹ ਪਰਸੈਂਟ ਵਧਾਏ ਗਏ ਨੇ ਵੀ ਤੁਸੀਂ ਇੰਨਾ ਇਸ ਤੋਂ ਪਿਛਲੀ ਵਾਰ ਜਿਹੜੇ ਸੀਗੇ ਉਹ ਤੋਂ ਵੱਧ ਪੰਦਰਾਂ ਤੋਂ ਪੰਜਾਹ ਪਰਸੈਂਟ ਤੱਕ ਵਧਾ ਤੇ ਵੀ ਜਿਹੜੇ ਉਹਨਾਂ ਦੇ ਜਿਹੜੇ ਛੋਟੇ ਛੋਟੀਆਂ ਚੀਜ਼ਾਂ ਵਿੱਚ ਚਾਹ ਦੇ, ਬਿਸਕੁਟ ਦੇ ਜਾਂ ਹੋਰ ਕੁਰਸੀਆਂ ਦੇ ਜਿਹੜੇ ਖਰਚੇ ਸੀ ਉਹਨਾਂ ਨੂੰ ਹੋਰ ਕਰਤੀ ਵੀ ਹੁਣ ਮਹਿੰਗਾਈ ਹੋ ਗਈ ਹੈ ਅਤੇ ਤੁਸੀਂ ਉਹਨੇ ਖਰਚਾ ਵੱਧ ਸਕਦਾ, ਕਿਉਂਕਿ ਸਰਕਾਰ ਨੂੰ ਵੀ ਪਤਾ, ਉਹਨੇ ਇਹ ਤਾਂ ਨਹੀਂ ਕਿਹਾ ਮਹਿੰਗਾਈ ਹੈਗੀ ਹੈ, ਪਰ ਉਹਨੂੰ ਮਹਿਸੂਸ ਹੁੰਦਾ ਹੈ ਕਿ ਇੱਦਾਂ ਸਸਤੀ ਚੀਜ਼ ਤਾਂ ਨਹੀਂ ਮਿਲਣੀ। ਅਤੇ ਇੱਕ ਹੋਰ ਗੱਲ ਕੀਤੀ ਹੈ ਕਿ ਲੋਕ ਸਭਾ ਦਾ ਉਮੀਦਵਾਰ ਜਿਹੜਾ ਪਿਛਲੀ ਵਾਰੀ ਸੱਤਰ ਲੱਖ ਰੁਪਇਆ ਖਰਚਦਾ ਸੀਗਾ, ਉਹਨੂੰ ਹੁਣ ਪਚਾਨਵੇਂ ਲੱਖ ਤੱਕ ਦੀ ਛੋਟ ਦੇ ਦਿੱਤੀ। ਦੇਖੋ ਕਿੰਨੇ ਲੱਖਾਂ 'ਚ ਉਹਦਾ ਵਾਧਾ ਕਰਤਾ ਅਤੇ ਸਰਕਾਰ ਫੇਰ ਵੀ ਕਹਿੰਦੀ ਹੈ ਕਿ ਮਹਿੰਗਾਈ ਨਹੀਂ ਹੈਗੀ। ਇਹ ਅੰਕੜੇ ਸਰਕਾਰ ਦੀ ਬੜੀ ਕਲਾਬਾਜ਼ੀ ਵਾਲੇ ਨੇ, ਤਾਂ ਸਮਝਣ ਦੀ ਲੋੜ ਆ।
ਇੱਕ ਲਾਸਟ 'ਚ ਇਹ ਗੱਲ ਕਹਿਣੀ ਬਣਦੀ ਹੈ ਕਿ ਜੇ ਸਰਕਾਰ ਤੋਂ ਸਹੀ ਅੰਕੜੇ ਲੈਣੇ ਨੇ ਜਾਂ ਸਰਕਾਰ ਨੇ ਸਹੀ ਅੰਕੜੇ ਦੇਣਾ ਚਾਹੁੰਦੀ ਹੈ ਤਾਂ ਉਸ ਨੂੰ ਮਰਦਮਸ਼ੁਮਾਰੀ ਕਰਾਉਣੀ ਚਾਹੀਦੀ ਹੈ। ਮਰਦਮਸ਼ੁਮਾਰੀ 'ਚ ਲੋਕਾਂ ਦੀ ਸਹੀ ਆਰਥਿਕ ਸਮਾਜਿਕ ਸਥਿਤੀ ਸਾਹਮਣੇ ਆਊਗੀ। ਇਸ ਕਰਕੇ ਜਿਹੜੀ ਆ ਮਤਗਣਨਾ ਤੋਂ ਬਾਅਦ, ਲੋਕ ਸਭਾ ਦੀ ਮਤਗਣਨਾ ਤੋਂ ਬਾਅਦ ਜਨਗਣਨਾ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇਹੀ ਸੁਨੇਹਾ ਹੈ ਕਿ ਉਹ ਜਨਗਣਨਾ ਨੂੰ ਬੜੀ ਪਾਰਦਰਸ਼ੀ ਤੇ ਸਹੀ ਢੰਗ ਨਾਲ ਲਿਆ ਜਾਵੇ ਤੇ ਤਾਂ ਕਿ ਲੋਕਾਂ ਦੀਆਂ ਵਾਸਤੇ ਜਿਹੜੀਆਂ ਨੀਤੀਆਂ ਨੇ ਉਹ ਸਹੀ ਤਰੀਕੇ ਨਾਲ ਸਹੀ ਲੋਕਾਂ ਤੱਕ ਪਹੁੰਚ ਸਕਣ ਤੇ ਦੇਸ਼ ਦਾ ਅਸਲੀ ਮਾਇਨੇ 'ਚ ਜਿਹੜਾ ਵਿਕਾਸ ਹੈ ਉਹ ਹੋ ਸਕੇ। ਬਹੁਤ ਬਹੁਤ ਧੰਨਵਾਦ।